ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਹੀ YouTube channel Param Academy and Job Alerts ਤੇ। ਬਾਕੀ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਆਏ ਹੋ ਤਾਂ ਸਭ ਤੋਂ ਪਹਿਲਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਹਰ ਸਮੇਂ ਹਰ ਤਰ੍ਹਾਂ ਦੀ ਅਪਡੇਟ ਹੈ ਜਿਹੜੀ ਟਾਈਮ ਟੂ ਟਾਈਮ ਤੁਹਾਨੂੰ ਮਿਲਦੀ ਰਹੇ। ਤੇ ਨਾਲ ਹੀ ਕੀ ਤੁਸੀਂ ਬੈਲ ਆਈਕਨ ਵੀ ਜ਼ਰੂਰ ਦਬਾ ਲੈਣਾ। ਉਹਦੇ ਨਾਲ ਕੀ ਹੋਏਗਾ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰਾਂਗੇ ਤਾਂ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਜਾਇਆ ਕਰੇਗਾ ਤੇ ਤੁਸੀਂ ਬਿਨਾਂ ਦੇਰੀ ਤੋਂ ਨੋਟੀਫਿਕੇਸ਼ਨ ਹੈ ਜਿਹੜਾ ਉਹ ਦੇਖ ਪਾਓਗੇ ਤੇ ਜਿਹੜਾ ਆਪਣਾ ਅਪਲਾਈ ਹੈ ਉਹ ਵੀ ਕਰ ਪਾਓਗੇ। ਬਾਕੀ ਅਸੀਂ ਤੁਹਾਨੂੰ ਦੱਸ ਦਈਏ ਕਿ ਹਰ ਰੋਜ਼ ਅਸੀਂ ਤੁਹਾਡੇ ਲਈ ਕੋਈ ਨਾ ਕੋਈ ਨਵੀਂ ਅਪਡੇਟ ਲੈ ਕੇ ਹੀ ਆਉਂਦੇ ਰਹਿੰਦੇ ਆ, ਇਨ ਫਿਊਚਰ ਵੀ ਲੈ ਕੇ ਆਉਂਦੇ ਰਵਾਂਗੇ ਤੇ ਅੱਜ ਵੀ ਲੈ ਕੇ ਆਏ ਆ। ਤੇ ਇਹਦੇ ਲਈ ਜੇਕਰ ਤੁਸੀਂ ਸਾਡੇ ਨਾਲ ਵੱਧ ਤੋਂ ਵੱਧ ਜਾਣਕਾਰੀ ਲੈਣਾ ਚਾਹੁੰਦੇ ਤਾਂ ਸਾਡੇ ਨਾਲ ਜੁੜੇ ਰਹੋ ਹਮੇਸ਼ਾ ਹੀ, ਤੇ ਹੋਰ ਕੈਂਡੀਡੇਟ ਹੈ ਜਿਹੜੇ ਉਹਨਾਂ ਨੂੰ ਵੀ ਨਾਲ ਹੀ ਜੋੜ ਕੇ ਰੱਖੋ। ਬਾਕੀ ਅਸੀਂ ਤੁਹਾਨੂੰ ਦੱਸ ਦਈਏ ਕਿ ਅੱਜ ਅਸੀਂ ਤੁਹਾਡੇ ਲਈ ਇੱਕ ਡਿਫਰੈਂਟ ਜਿਹੜੀ ਇਨਫੋਰਮੇਸ਼ਨ ਉਹ ਲੈ ਕੇ ਆਏ ਹਾਂ ਜੀ। ਵੈਸੇ ਤਾਂ ਅਸੀਂ ਪੋਸਟਸ ਦੀਆਂ ਵੈਕੈਂਸੀਜ਼ ਲੈ ਕੇ ਆਉਂਦੇ ਹੈਗੇ, ਪਰ ਜੇਕਰ ਅਸੀਂ ਅੱਜ ਗੱਲ ਕਰੀਏ ਤਾਂ ਅੱਜ ਤੁਹਾਡੇ ਲਈ ਇੱਕ ਡਿਫਰੈਂਟ ਵੈਕੈਂਸੀ ਹੈ, ਸੌਰੀ ਇਨਫੋਰਮੇਸ਼ਨ ਹੈ ਜਿਹੜੀ ਉਹ ਲੈ ਕੇ ਆਏ, ਕਿਉਂਕਿ ਇਹ ਵੀ ਜ਼ਰੂਰੀ ਸੀ ਤਾਂ ਸਾਨੂੰ ਲੱਗਿਆ ਕਿ ਤੁਹਾਡੇ ਨਾਲ ਇਹਨੂੰ ਸ਼ੇਅਰ ਕਰਨਾ ਬਣਦਾ। ਤਾਂ ਅਸੀਂ ਤੁਹਾਨੂੰ ਦੱਸ ਦਈਏ, ਭਾਰਤੀਆਂ ਦੇ ਲਈ ਇੱਕ ਬਹੁਤ ਵੱਡਾ ਵੱਡਾ ਤੋਹਫਾ ਜਿਹੜਾ ਕੇਂਦਰ ਸਰਕਾਰ ਨੇ ਅਨਾਉਂਸ ਕੀਤਾ ਹੈਗਾ, ਸੀਨੀਅਰ ਸਿਟੀਜ਼ਨ ਕਾਰਡ ਬਣਨੇ ਆ। ਆਓ ਦੱਸਦੇ ਹਾਂ ਇਹਦੇ ਬਾਰੇ ਤੁਹਾਨੂੰ। ਗੱਲ ਕਰਦੇ ਹਾਂ ਜੀ ਸਿਟੀਜ਼ਨ ਸੀਨੀਅਰ ਸਿਟੀਜ਼ਨ ਕਾਰਡ ਇਹ ਕੀ ਨੇ? ਇਹ ਕੇਂਦਰ ਸਰਕਾਰ ਦੇ ਵੱਲੋਂ ਜਿਹੜੇ ਅਨਾਉਂਸ ਕੀਤੇ ਗਏ ਨੇ ਜੀ। ਇਹ ਸਿਰਫ ਉਹਨਾਂ ਦੇ ਹੀ ਬਣਨਗੇ ਜਿਨ੍ਹਾਂ ਦੀ ਉਮਰ ਸੱਠ ਸਾਲ ਤੋਂ ਜ਼ਿਆਦਾ ਹੈਗੀ। ਇਹ ਯੋਜਨਾ ਤਹਿਤ ਦੇਸ਼ ਭਰ ਦੇ ਸੀਨੀਅਰ ਸਿਟੀਜ਼ਨਾਂ ਦੀਆਂ ਸਾਰੀਆਂ ਜ਼ਰੂਰਤਾਂ ਨੇ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾਣਗੀਆਂ। ਵੱਧਦੀ ਉਮਰ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਉਹਨਾਂ ਨੂੰ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਊਗਾ। ਤੇ ਜਿਹੜੇ ਵੀ ਇਹਦਾ ਲਾਭ ਲੈਣਾ ਚਾਹੁੰਦੇ ਆ ਉਹ ਇਹਨੂੰ ਅਪਲਾਈ ਜ਼ਰੂਰ ਕਰਨ ਜੀ। ਇਹ ਮੇਨ ਕੀ ਹੈ, ਬਜ਼ੁਰਗਾਂ ਦੇ ਲਈ ਬਣਾਈ ਗਈ ਹੈ ਤੇ ਉਹਨਾਂ ਨੂੰ ਕਾਫੀ ਜ਼ਿਆਦਾ ਰਾਹਤ ਮਿਲਣ ਵਾਲੀ ਹੈ। ਹੁਣ ਦੇਖਦੇ ਹਾਂ ਹੈ ਕਿ ਤੁਹਾਨੂੰ ਦੱਸਿਆ ਕਿ ਸੱਠ ਸਾਲ ਤੋਂ ਜਿਨ੍ਹਾਂ ਦੀ ਜ਼ਿਆਦਾ ਉਮਰ ਹੈ ਉਹਨਾਂ ਦੇ ਲਈ ਬਣਾਏ ਜਾਣਗੇ। ਇਹ ਇੱਕ I D card ਹੋਊਗਾ, ਜਿੱਦਾਂ ਆਪਣੇ ਆਧਾਰ ਕਾਰਡ ਵਗੈਰਾ ਹੁੰਦੇ, ਇੱਕ I D card ਹੁੰਦਾ, ਇਹ ਵੀ ਇੱਕ I D card ਹੀ ਹੋਊਗਾ। ਇਹ ਬਜ਼ੁਰਗਾਂ ਦੇ ਲਈ ਹੋਊਗਾ, ਬਜ਼ੁਰਗ ਨਾਗਰਿਕਾਂ ਦੇ ਲਈ ਹੋਊਗਾ। ਉਹਦੇ ਉੱਪਰ ਉਹਨਾਂ ਦਾ ਨਾਮ, ਪਤਾ, ਜਨਮ ਮਿਤੀ, ਬਲੱਡ ਗਰੁੱਪ, ਸੰਪਰਕ ਨੰਬਰ, ਮੈਡੀਕਲ ਸਾਰੀ ਜਿਹੜੀ ਜਾਣਕਾਰੀ ਇਨਫੋਰਮੇਸ਼ਨ ਹੈ ਉਹਦੇ ਉੱਪਰ ਲਿਖੀ ਹੋਊਗੀ। ਇਸ ਸਹੂ ਇਹ ਸਹੂਲਤ ਹੈ ਜਿਹੜੀ ਇਸ ਪਛਾਣ ਪੱਤਰ ਦੇ ਰਾਹੀਂ ਸਾਰੇ ਸੀਨੀਅਰ ਨਾਗਰਿਕਾਂ ਨੂੰ ਦਿੱਤੀ ਜਾਊਗੀ, ਜਿਵੇਂ ਕਿ ਇਨਕਮ ਟੈਕਸ ਰਿਟਰਨ ਭਰਨ ਤੋਂ ਰਾਹਤ ਮਿਲੂ ਉਹਨਾਂ ਨੂੰ, ਐਚ ਡੀ ਕਰਨ ਦੀ ਸਮੱਸਿਆ ਹੋਊਗੀ ਤੇ ਨਾਗਰਿਕਾਂ ਦੇ ਵਿੱਚ ਵੱਧਦੀ ਦਿਲਚਸਪੀ, ਹਵਾਈ ਯਾਤਰਾ ਦੀਆਂ ਟਿਕਟਾਂ ਦੀ ਛੋਟ, ਸਸਤੀਆਂ ਰੇਲ ਟਿਕਟਾਂ, ਰਜਿਸਟ੍ਰੇਸ਼ਨ ਵਿੱਚ ਛੋਟ ਹੋ ਜੂ ਉਹਨਾਂ ਨੂੰ ਵੀ। ਮਤਲਬ ਬਹੁਤ ਸਾਰੇ ਵਿਭਾਗ ਨੇ ਜਿੱਥੇ ਉਹਨਾਂ ਨੂੰ ਇੰਨੇ ਜ਼ਿਆਦਾ ਲਾਭ ਹੋਣ ਵਾਲੇ, ਜਿਹੜੇ ਅਸੀਂ ਤੁਹਾਨੂੰ ਅੱਗੇ ਜਾ ਕੇ ਡਿਸਕਸ ਕਰਾਂਗੇ ਕਿ ਇਹਦੇ ਵਿੱਚ ਕੀ ਕੀ ਉਹਨਾਂ ਨੂੰ ਲਾਭ ਰਹਿਣ ਵਾਲੇ ਆ ਜੀ। ਤਾਂ ਇਹਨੂੰ ਅਪਲਾਈ ਜ਼ਰੂਰ ਕਰਿਓ ਜੀ। ਦੇਖੋ, ਤੁਸੀਂ ਦੇਖ ਸਕਦੇ ਹੋ ਪ੍ਰਾਈਵੇਟ ਹਸਪਤਾਲਾਂ ਵਿੱਚ ਵੀ ਉਹਨਾਂ ਦਾ ਇਲਾਜ ਹੈ ਜਿਹੜਾ ਉਹ ਰਿਆਇਤ ਦੇ ਨਾਲ ਹੋਊਗਾ। ਬਾਕੀ ਤੁਹਾਨੂੰ ਇਹਦੇ ਉਦੇਸ਼ ਤਾਂ ਅਸੀਂ ਦੱਸ ਹੀ ਦਿੱਤੇ ਆ ਕਿ ਸੱਠ ਸਾਲ ਉਮਰ ਹੋਊਗੀ ਤੇ ਉਦੇਸ਼ ਇਹਦੇ ਬਹੁਤ ਜ਼ਿਆਦਾ ਬਜ਼ੁਰਗਾਂ ਨੂੰ ਇਹਦੇ ਲਾਭ ਮਿਲਣ ਵਾਲੇ ਆ। ਬਾਕੀ ਵੀ ਡਿਸਕਸ ਕਰਾਂਗੇ। ਇਹਦੇ ਲਈ ਯੋਗਤਾ ਦੇਖ ਲਓ ਪਹਿਲਾਂ ਤੁਸੀਂ, ਭਾਰਤ ਦਾ ਮੂਲ ਨਿਵਾਸੀ ਹੋਣਾ ਚਾਹੀਦਾ, ਸੱਠ ਸਾਲ ਉਮਰ ਹੋਣੀ ਚਾਹੀਦੀ ਹੈ ਤੇ ਉਹਦੇ ਕੋਲ ਪ੍ਰਮਾਣ ਪੱਤਰ ਹੋਵੇ ਕਿ ਉਹ ਭਾਰਤੀ ਹੈਗਾ। ਤੇ ਇਹਦੇ ਲਾਭ ਕੀ ਕੀ ਰਹਿਣ ਵਾਲੇ ਆ, ਸਭ ਤੋਂ ਵੱਡੀ ਗੱਲ ਇਹ ਆਉਂਦੀ ਹੈ। ਤਾਂ ਦੇਖਦੇ ਹਾਂ, ਸੀਨੀਅਰ ਸਿਟੀਜ਼ਨ ਕਾਰਡ ਰਾਹੀਂ ਸਿਰਫ ਬਜ਼ੁਰਗਾਂ ਨੂੰ ਹੀ ਰੇਲਵੇ ਕਿਰਾਏ ਦੇ ਵਿੱਚ ਕੀ ਹੈ ਰਿਆਇਤ ਦਿੱਤੀ ਜਾਵੇਗੀ। ਅਗਰ ਆਪਾਂ ਗੱਲ ਕਰਦੇ ਹਾਂ ਹਵਾਈ ਯਾਤਰਾ ਦੀਆਂ ਟਿਕਟਾਂ, ਉੱਥੇ ਵੀ ਉਹਨਾਂ ਨੂੰ ਰਿਆਇਤ ਮਿਲਣ ਵਾਲੀ ਹੈ। ਸਰਕਾਰੀ ਹਸਪਤਾਲਾਂ ਵਿੱਚ ਉਹਨਾਂ ਦਾ ਇਲਾਜ ਜਿਹੜਾ ਮੁਫਤ ਹੋਏਗਾ ਤੇ ਜੇਕਰ ਪ੍ਰਾਈਵੇਟ ਹਸਪਤਾਲਾਂ ਦੀ ਗੱਲ ਕਰੀਏ ਤਾਂ ਉੱਥੇ ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜੀ ਛੋਟ ਹੈਗੀ ਉਹ ਮਿਲਣ ਵਾਲੀ ਹੈ।
ਫਿਰ ਐਫ ਡੀ 'ਤੇ ਆਮ ਲੋਕਾਂ ਦੇ ਨਾਲੋਂ ਵੱਧ ਵਿਆਜ ਵੀ ਦਿੱਤਾ ਜਾਊਗਾ ਉਹਨਾਂ ਨੂੰ। ਐਫ ਡੀ ਕਰਾਉਣੀ ਆ, ਉਹ 'ਤੇ ਆਪਾਂ ਨੂੰ ਵਿਆਜ ਮਿਲਦਾ ਨਾ ਸਭ ਨੂੰ, ਤਾਂ ਜਿਹੜੇ ਇਹ ਕਾਰਡ ਵਾਲੇ ਵਿਅਕਤੀ ਹੋਣਗੇ, ਨਾਗਰਿਕ ਹੋਣਗੇ, ਉਹਨਾਂ ਨੂੰ ਜ਼ਿਆਦਾ ਵਿਆਜ ਦਿੱਤਾ ਜਾਊਗਾ ਉਹਦੇ ਉੱਪਰ। ਪੋਸਟ ਆਫਿਸ ਦੇ ਵਿੱਚ ਕੀ ਹੈ ਨਾਗਰਿਕ, ਇਹ ਤਾਂ ਛੱਡੋ। ਅੱਗੇ ਇਹਦੇ ਵਿੱਚ ਹੈਗਾ ਗਾ ਕਿ ਸਰਕਾਰੀ ਸੀਨੀਅਰ ਨਾਗਰਿਕਾਂ ਨੂੰ ਸਰਕਾਰੀ ਕੰਪਨੀਆਂ ਨੇ ਜਿਹੜੀਆਂ, ਉਹਨਾਂ ਦੇ ਰਜਿਸਟ੍ਰੇਸ਼ਨ ਚਾਰਜ, ਮਹੀਨਾਵਾਰ ਰਿਟੇਲ ਚਾਰਜਸ ਦੇ ਵਿੱਚ ਛੋਟ ਦਿੱਤੀ ਜਾਊਗੀ। ਇਹਦੇ ਰਾਹੀਂ ਕੀ ਦੂਜਿਆਂ ਦੇ ਨਾਲੋਂ ਘੱਟ ਆਮਦਨ ਅਦਾ ਕਰ ਸਕਦੇ ਅਤੇ ਹੋਰ ਮਾਮਲਿਆਂ ਵਿੱਚ ਰਿਟਰਨ ਭਰਨ ਵਿੱਚ ਵੀ ਉਹਨਾਂ ਨੂੰ ਛੋਟ ਹੈ ਜਿਹੜੀ ਦਿੱਤੀ ਜਾਊਗੀ। ਸੀਨੀਅਰ ਸਿਟੀਜ਼ਨ ਕਾਰਡ ਦੇ ਰਾਹੀਂ ਸੀਨੀਅਰ ਸਿਟੀਜ਼ਨ ਬਿਹਤਰ ਜ਼ਿੰਦਗੀ ਜਿਉਣ ਦੇ ਯੋਗ ਹੁੰਦੇ ਹਨ, ਯਾਨੀ ਕਿ ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜੇ ਬਜ਼ੁਰਗ ਆ, ਉਹਨਾਂ ਨੂੰ ਬਹੁਤ ਜਿਹੜੀ ਸਾਰੀ ਜਿਹੜੀ ਰਿਆਇਤ ਉਹ ਦਿੱਤੀ ਜਾਊਗੀ ਤਾਂ ਕਿ ਉਹ ਆਪਣਾ ਜੀਵਨ ਹੈ ਜਿਹੜਾ ਸੁਖੀ ਅਤੇ ਵਧੀਆ ਬਤੀਤ ਕਰ ਸਕਣ, ਉਹਨਾਂ ਨੂੰ ਕਿਸੇ ਵੀ ਦਿੱਕਤ ਦਾ ਜਿਹੜਾ ਸਾਹਮਣਾ ਗਾ ਉਹ ਨਹੀਂ ਕਰਨਾ ਪਵੇਗਾ ਇਸ ਦੇ ਥਰੂ। ਤਾਂ ਜ਼ਰੂਰ ਅਪਲਾਈ ਕਰਿਓ ਜੀ। ਹੁਣ ਤੁਹਾਨੂੰ ਦੱਸਦੀ ਕਿ ਇਹਦੇ ਲਈ ਕੀ ਕੀ ਚਾਹੀਦਾ ਆਪਾਂ ਨੂੰ। ਆਧਾਰ ਕਾਰਡ ਹੋ ਗਿਆ, ਆਮਦਨ ਸਰਟੀਫਿਕੇਟ, ਜਾਤੀ ਸਰਟੀਫਿਕੇਟ, ਪਤੇ ਦਾ ਸਬੂਤ ਯਾਨੀ ਕਿ ਐਡਰੈਸ, ਮੋਬਾਈਲ ਨੰਬਰ, ਆਪਣੀ photo, PAN card, ration card ਅਤੇ ਈਮੇਲ I D ਹੈ ਜਿਹੜੀ ਤੁਹਾਨੂੰ ਇਹਦੇ ਵਿੱਚ ਚਾਹੀਦੀ ਹੈ ਜੀ। ਇਹ ਸਾਰੇ ਜਿਹੜੇ ਦਸਤਾਵੇਜ਼ ਆ ਤੁਸੀਂ ਨਾਲ ਅਟੈਚ ਕਰਨੇ ਹੋਣਗੇ। ਅਤੇ ਇਹ ਅੱਗੇ ਤੁਹਾਨੂੰ ਦੱਸਦੇ ਆਂਗੇ ਕਿ ਅਸੀਂ ਇਹਨੂੰ ਕਿੱਦਾਂ ਅਪਲਾਈ ਕਰ ਸਕਦੇ ਹਾਂ। ਤਾਂ ਔਨਲਾਈਨ ਅਪਲਾਈ ਕਰਨ ਦੇ ਲਈ ਤੁਸੀਂ ਇਹਦੀ ਵੈਬਸਾਈਟ 'ਤੇ ਜਾਣਾ, ਤੁਹਾਨੂੰ ਆ ਦਿੱਤੀ ਹੋਈ ਹੈ H T T P S service dot India dot government 'ਤੇ ਜਾਣਾ ਤੁਸੀਂ। ਉਹ ਤੋਂ ਬਾਅਦ ਹੋਮ ਪੇਜ 'ਤੇ ਕਲਿੱਕ ਕਰਨਾ, ਰਜਿਸਟ੍ਰੇਸ਼ਨ ਵਿਕਲਪ ਹੋਊਗਾ, ਉਹ 'ਤੇ ਕਲਿੱਕ ਕਰੋਗੇ। ਇਸ ਤੋਂ ਬਾਅਦ ਅਰਜ਼ੀ ਫਾਰਮ ਆਊਗਾ ਉੱਥੇ, ਅਤੇ ਉਹਨੂੰ ਤੁਸੀਂ ਪੂਰੀ ਜਿਹੜਾ ਧਿਆਨ ਦੇ ਨਾਲ, ਕੇਅਰਫੁਲੀ ਦੇ ਨਾਲ ਕੀ ਹੈ ਸਾਰੀ ਜਾਣਕਾਰੀ ਉਹਦੇ ਵਿੱਚ ਦਰਜ ਕਰਨੀ ਹੈ। ਧਿਆਨ ਦੇ ਨਾਲ ਕਰਨਾ, ਕੁਛ ਗਲਤ ਨਾ ਉਹਦੇ ਵਿੱਚ ਹੋ ਜਾਏ। ਤਾਂ ਉਹਦੇ ਵਿੱਚ ਤੁਸੀਂ ਸਾਰੀ ਜਿਹੜੀ ਇਨਫੋਰਮੇਸ਼ਨ ਉਹ ਲਿਖ ਦੇਣੀ ਹੈ। ਇਸ ਤੋਂ ਬਾਅਦ ਸਾਰੇ ਦਸਤਾਵੇਜ਼ ਜਿਹੜੇ ਤੁਹਾਨੂੰ ਦੱਸੇ ਹੈਗੇ ਡਾਕੂਮੈਂਟ, ਉਹ ਤੁਸੀਂ ਉਹਦੇ ਨਾਲ ਅਟੈਚ ਕਰਕੇ ਅਪਲੋਡ ਕਰਨੇ ਨੇ। ਫਿਰ ਸਬਮਿਟ ਆਪਸ਼ਨ 'ਤੇ ਕਲਿੱਕ ਕਰਨਾ ਤੁਸੀਂ। ਉਹ ਤੋਂ ਬਾਅਦ ਆਸਾਨੀ ਦੇ ਨਾਲ ਤੁਹਾਡਾ ਜਿਹੜਾ ਸੀਨੀਅਰ ਸਿਟੀਜ਼ਨ ਕਾਰਡ ਆ ਉਹ ਤੁਹਾਨੂੰ ਪ੍ਰਾਪਤ ਹੋ ਜਾਏਗਾ ਅਤੇ ਤੁਸੀਂ ਉਹਨੂੰ ਕੀ ਆ ਨਿਕਲਵਾ ਸਕਦੇ ਹੋ ਜਿੱਥੋਂ ਆਪਾਂ ਕਾਰਡ ਨਿਕਲਵਾਉਣੇ ਆ ਜਾਂ ਆਪਾਂ ਵੈਕੈਂਸੀਜ਼ ਜ਼ਿਆਦਾਤਰ ਫਿਲ ਕਰਦੇ ਹਾਂ ਜਿੱਥੇ ਜਾ ਕੇ ਡਿਪੂ 'ਚ, ਉਹਨਾਂ ਕੋਲੋਂ ਵੀ ਤੁਸੀਂ ਜਿਹੜਾ ਅਪਲਾਈ ਉਹਨਾਂ ਕੋਲ ਜਾ ਕੇ ਵੀ ਕਰ ਸਕਦੇ ਹੋ ਜੇ ਤੁਸੀਂ ਖੁਦ ਅਪਲਾਈ ਨਹੀਂ ਕਰਨਾ ਚਾਹੁੰਦੇ ਤਾਂ। ਤਾਂ ਇਹ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਦੇ ਦਿੱਤੀ ਹੈ। ਬਹੁਤ ਅੱਛੀ ਇਨਫੋਰਮੇਸ਼ਨ ਹੈ ਜੀ, ਅਪਲਾਈ ਜ਼ਰੂਰ ਕਰਿਓ। ਆਪਣੇ ਘਰੇ ਬਜ਼ੁਰਗ ਹੁੰਦੇ ਹੀ ਨੇ ਹਰ ਹਰ ਇੱਕ ਦੇ, ਤਾਂ ਉਹਨਾਂ ਦੇ ਲਈ ਬਹੁਤ ਜ਼ਿਆਦਾ ਫਾਇਦਾ ਰਹਿਣ ਵਾਲਾ। ਤੁਸੀਂ ਉਹਨਾਂ ਦੇ ਇਹ ਕਾਰਡ ਆ ਜਿਹੜੇ ਅਪਲਾਈ ਜ਼ਰੂਰ ਕਰਿਓ ਜੀ।